ਖਾਨ ਵੀ ਪੂਰੇ ਇੱਕ ਤਾਂ ਅੱਜ ਟੀਐਮਐਮ ਵੱਲੋਂ ਜਿਹੜਾ ਲੈਂਡ ਪੂਲਿੰਗ ਐਕਟ ਦੇ ਰੱਦ ਕਰਾਉਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਰੱਖੇ ਇਸੇ ਤਰ੍ਹਾਂ ਰੋਜਪੁਰ ਦੇ ਵਿੱਚ ਅਸੀਂ ਕਿੰਨਾ ਥਾਵਾਂ ਤੋਂ ਆ ਰਹੇ ਆ ਸਾਡੇ ਲੈਂਡ ਪੂਲਿੰਗ ਐਕਟ ਜਿਹੜਾ ਲੈ ਕੇ ਆਏ ਇਹਦੇ ਨਾਲ ਪਿੰਡ ਅਜਾੜਨੇ ਚਾਹੁੰਦੀ ਪੰਜਾਬ ਸਰਕਾਰ ਤੇ ਜ਼ਮੀਨਾਂ ਨੂੰ ਹਥਿਆਕ ਕੇ ਤੇ ਕਿਸਾਨ ਨੂੰ ਦੇਣਾ ਵੀ ਕੁਝ ਨਹੀਂ ਚਾਹੁੰਦੀ ਇਸ ਕਰਕੇ ਜਿਹੜਾ ਲੈਂਡ ਪੂਲਿੰਗ ਐਕਟ ਲੈ ਕੇ ਆ ਰਿਹਾ ਇਹ ਰੱਦ ਹੋਣਾ ਚਾਹੀਦਾ ਤੇ ਸਰਕਾਰ ਦਾ ਪੰਜਾਬ ਸਰਕਾਰ ਨੂੰ ਨਹੀਂ ਜਾਣ ਦਿੱਤੇ ਜਾਣਗੇ ਜ਼ਮੀਨਾਂ ਇਹਨਾਂ ਨੂੰ ਨਹੀਂ ਖੋਹਣ ਦੇਣੀਆਂ ਕਿਤੇ ਵੀ ਜ਼ਮੀਨਾਂ ਜੂਰ ਚੀਨਾ ਨਹੀਂ ਜਾਣੀ ਪੰਜਾਬ ਇੱਕ ਪਾਸੇ ਭਗਵੰਤ ਮਾਨ ਤੇ ਭਗਵੰਤ ਮਾਨ ਦੇ ਜਿਹੜੇ ਕੈਬਨਿਟ ਮੰਤਰੀ ਆ ਉਹਨਾਂ ਦਾ ਸਾਰਾ ਜੋਰ ਲੱਗਿਆ ਪਿਆ ਆ ਵੀ ਜਿਹੜੇ ਕਿਸਾਨ ਲੈਂਡ ਪੂਲਿੰਗ ਨੀਤੀ ਦੇ ਵਿੱਚ ਜ਼ਮੀਨ ਦੇਣੀ ਚਾਹੁੰਦੇ ਹੋ ਦੇ ਲੈਣਾ ਉਹਨਾਂ ਕਿਸਾਨਾਂ ਦੀ ਮਰਜ਼ੀ ਆ ਕਹਿੰਦੇ ਪਰ ਇਹ ਗੱਲਾਂ ਕਹਿਣ ਦੀਆਂ ਆ ਕਿਉਂਕਿ ਉਥੋਂ ਦੇ ਕਿਸਾਨਾਂ ਨੂੰ ਇਹ ਨੋਟਿਸ ਜਾ ਚੁੱਕੇ ਆ ਵੀ ਨਾ ਤੁਸੀਂ ਜ਼ਮੀਨ ਦੀ ਰਜਿਸਟਰੀ ਕਰਵਾ ਸਕਦੇ ਜੇ ਨਾ ਤੁਸੀਂ ਜ਼ਮੀਨ ਕਿਸੇ ਨੂੰ ਗਾਹੇ ਵੇਚ ਸਕਦੇ ਜੇ ਨਾ ਉਹਦੇ ਤੇ ਕੋਈ ਲੋਨ ਲਿਮਟ ਲੈ ਸਕਦੇ ਜੇ ਸੋ ਇਹੋ ਜਿਹਾ ਰਵਈਆ ਵਾ ਸਰਕਾਰ ਦਾ ਤੇ ਦੂਜੇ ਪਾਸੇ ਲੋਕਾਂ ਦੇ ਜਿਹੜੇ ਬੜੇ ਵੱਡੀਆਂ-ਵੱਡੀਆਂ ਲੋਕਾਂ ਨੇ ਸਾਰੀ ਉਮਰ ਦੀਆਂ ਕਮਾਈਆਂ ਮਿਹਨਤਾਂ ਕੀਤੀਆਂ ਵੱਡੇ-ਵੱਡੇ ਘਰ ਬਣਾਏ ਆ ਉਹ ਘਰ ਠਾਉਣ ਦੀ ਨੀਤੀ ਜਿਹੜੀ ਸਰਕਾਰ ਦੀ ਆ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਭਗਵਾਨਤਮਾਨ ਸਰਕਾਰ ਨੂੰ ਅਪੀਲ ਕਰਦੇ ਆਂ ਇਹ ਜਿਹੜੀ ਆ ਨੀਤੀ ਇਹਨੂੰ ਜਿੰਨੀ ਜਲਦੀ ਹੋਵੇ ਇਹਨੂੰ ਰੱਦੀ ਦੀ ਟੋਕਰੀ ਦੇ ਵਿੱਚ ਪਾ ਦਿਓ ਤਾਂ ਤੁਹਾਡਾ ਪਿੰਡਾਂ ਦੇ ਵਿੱਚ ਹੋਣਾ ਮناسبਾ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਵੀ ਬਣ ਨਹੀਂ ਦੇਣਾ